ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸੂਬੇ ਦੇ ਹਾਲਾਤ ਇੰਨੇ ਜ਼ਿਆਦਾ ਨਾਜ਼ੁਕ ਹੋ ਚੁੱਕੇ ਨੇ ਕਿ ਹੁਣ ਡਾਕਟਰ ਨੇ ਜਿਹੜੇ, ਉਹਨਾਂ ਦਾ ਵੀ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ। ਤਾਂ ਬਿਲਕੁਲ ਆਮ ਤੌਰ ਤੇ ਡਾਕਟਰਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਲੋਕਾਂ ਦੀ ਜਾਨ ਬਚਾਉਂਦੇ ਨੇ। ਪਰ ਦੱਸਦੇ ਕਿ ਪੁਰਾਣੀ ਰੰਜਿਸ਼ ਦੇ ਚਲਦੇ RMP ਡਾਕਟਰ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਬੀਤੀ ਰਾਤ ਕੰਮ ਤੋਂ ਵਾਪਸ ਆਪਣੇ ਘਰ ਬਟਾਲਾ ਨੂੰ ਵਾਪਸ ਜਾ ਰਿਹਾ ਸੀ ਤਾਂ ਪਿੱਛੋਂ ਤੋਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ। ਰਸਤੇ ਦੇ ਵਿੱਚ ਹੀ ਉਹ ਡਿੱਗ ਜਾਂਦਾ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਸਾਹਮਣੇ ਆਈ ਹੈ ਕਿ ਪਿਛਲੇ 30 ਸਾਲਾਂ ਤੋਂ ਉਹ ਮੈਡੀਕਲ ਚਲਾ ਰਿਹਾ, ਕਲੀਨਿਕ ਚਲਾ ਰਿਹਾ ਤੇ ਲੋਕਾਂ ਨੂੰ ਦਵਾਈਆਂ ਦੇ ਰਿਹਾ ਸੀ। ਤਾਂ ਜਦੋਂ ਬੀਤੀ ਰਾਤ ਆਪਣਾ ਮੈਡੀਕਲ ਸਟੋਰ ਬੰਦ ਕਰਕੇ ਉਹ ਘਰ ਵਾਪਸ ਆਉਣ ਲੱਗਦਾ ਹੈ ਤਾਂ ਪਿੱਛੋਂ ਦੀ ਕਿਸੇ ਨੇ ਗੋਲੀ ਮਾਰੀ ਹੈ, ਜਿਸ ਦੇ ਕਾਰਨ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਆਪਣੇ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਘਰ ਨੂੰ ਵਾਪਸ ਆ ਰਿਹਾ ਸੀ ਤਾਂ ਜਦੋਂ ਗੋਲੀ ਲੱਗਦੀ ਹੈ, ਬਾਈਕ ਤੋਂ ਡਿੱਗ ਜਾਂਦਾ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਿਸੇ ਨੇ ਪੁਰਾਣੀ ਰੰਜਿਸ਼ ਦੇ ਚੱਲਦੇ ਉਸ ਦਾ ਕਤਲ ਕਰ ਦਿੱਤਾ। ਤੇ ਆਓ ਗੰਭੀਰਤਾ ਦੇ ਨਾਲ ਖਬਰ ਨੂੰ ਸੁਣ ਲੈਂਦੇ ਹਾਂ।
ਮੇਰਾ ਨਾਂ ਕਰਨਦੀਪ ਸਿੰਘ ਆ ਜੀ।
ਕੀ ਹੋਇਆ, ਕੀ ਹੋਇਆ?
ਮੈਨੂੰ ਇਹ 7, 7:30 ਫੋਨ ਆਇਆ ਹੈ ਜੀ ਤੇ ਇੱਥੇ ਮੇਰੇ ਫਾਦਰ ਸਾਹਿਬ ਦਾ ਕਤਲ ਹੋ ਗਿਆ ਹੈ ਜੀ।
ਕੀ ਨਾਮ?
ਸਰਦਾਰ ਮੇਜਰ ਸਿੰਘ।
ਕੀ ਕੰਮ ਕਰਦੇ ਸੀ?
ਮੈਡੀਕਲ ਸਟੋਰ ਸੀ ਜੀ ਸਾਡਾ।
ਕੀ ਲੱਗਦਾ ਹੈ, ਕਿਸ ਤਰ੍ਹਾਂ ਹੋਇਆ, ਕੀ ਹੋਇਆ?
ਇਹ ਤੇ ਵਾਰਦਾਤ ਕਿਸੇ ਨੇ ਗੋਲੀ ਮਾਰ ਕੇ ਕੀਤੀ ਆ ਜੀ।
ਕੀ ਮੰਗਦੇ ਹੋ, ਕੀ ਕਹਿੰਦੇ ਹੋ ਕਿ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ ਪੰਜਾਬ?
ਮੰਗਣਾ ਤੇ ਦੇਖੋ ਜੀ, ਮੈਂ ਮੰਗਣਾ ਥੋੜੀ, ਮੈਂ ਹੱਕ ਲੈਣਾ ਜੀ ਆਪਣਾ ਵੀ ਜਿਹੜੇ ਬੰਦੇ ਨੇ ਕੀਤਾ ਮੈਂ ਤੁਹਾਨੂੰ ਅੰਦਰ ਕਰਾਉਂਗਾ ਜੀ।
ਕੀ ਮੰਨਦੇ ਪੰਜਾਬ ਦੇ
ਇਨਸਾਫ ਚਾਹੀਦਾ ਵਾ। ਦੇਖੋ ਜੀ, ਲਾਅ ਐਂਡ ਆਰਡਰ ਤਾਂ ਕੋਈ ਨਾ ਹੀ ਨਹੀਂ ਰਿਹਾ, ਸ਼ਰੇਆਮ ਕਤਲ ਕਰ ਗਏ ਆ ਜੀ। 30-35 ਸਾਲ ਹੋ ਚੁੱਕੇ ਆ ਜੀ, ਰੋਜ਼ ਇਹਨਾਂ ਦਾ ਇਹੀ ਰੂਟ ਤੇ ਆਉਣ ਜਾਣ ਆ, ਫਿਰ ਅੱਜ ਹੀ ਇਹ ਕਿਉਂ ਵਾਰਦਾਤ ਹੋਈ ਆ?
ਕੋਈ ਰੰਜਿਸ਼ ਲੱਗਦੀ ਕਿਸੇ ਨਾਲ?
ਹਾਂਜੀ, ਰੰਜਿਸ਼ ਹੋ ਸਕਦੀ ਆ ਜੀ ਸਾਡੀ। ਠੀਕ ਆ ਜੀ।
ਸ਼ੱਕ ਹੈ ਕਿਸੇ ਦੇ ਤਾਂ?
ਹਾਂਜੀ, ਸ਼ੱਕ ਹੈ ਜੀ, ਬਿਲਕੁਲ ਹੈ ਜੀ, ਉਹਨਾਂ ਦਾ ਨਾਮ ਵੀ ਲਿਖਾਵਾਂਗੇ ਜੀ। ਅਣਪਛਾਤੇ ਵੀ ਲਿਖਾਵਾਂਗੇ, ਜਿਹੜੇ ਵੀ ਆ ਤੇ ਜਿਹੜੇ ਵੀ ਆ, ਸਾਰਿਆਂ ਦਾ ਨਾਮ ਲਿਖਾਵਾਂਗੇ।